ਹਾਂਜੀ ਵੀਰ ਜੀ, ਅਸੀਂ ਬੋਲ ਰਹੇ ਹਾਂ ਜੀ ਮਾਝੇ ਤੋਂ। ਤੇ ਅੱਜ ਵੀ ਜਿਹੜਾ ਮੌਸਮ ਆ, ਉਹ ਬਿਲਕੁਲ ਮੀਂਹ ਦੇ ਚਾਂਸ ਬਣੇ ਆ ਫੁੱਲ। ਜਿਹੜੀ ਮੌਨਸੂਨ ਆ, ਉਹ ਪੰਜਾਬ ਵਿੱਚ ਬਿਲਕੁਲ ਐਕਟਿਵ ਆ। ਕਿਸੇ ਵੇਲੇ ਵੀ ਬਾਰਿਸ਼ ਸ਼ੁਰੂ ਹੋ ਸਕਦੀ ਆ। ਦਿਨੇ ਇੱਕ ਵਾਰ ਬਾਰਿਸ਼ ਹੋ ਚੁੱਕੀ ਆ ਤੇ ਹੁਣ ਬਿਲਕੁਲ ਫੇਰ ਤਿਆਰੀ ਆ। ਤੇ ਜਿਹੜੀ ਹੁਣ ਵੱਡੀ ਬਾਰਿਸ਼ ਜਿਹਨੂੰ ਆਪਾਂ ਕਹਿੰਦੇ ਆ ਵੀ ਲੰਮੀ, ਜਿਸ ਤਰ੍ਹਾਂ 12 ਘੰਟੇ ਰੁਕ ਰੁਕ ਕੇ ਜਿਸ ਤਰ੍ਹਾਂ ਹੁੰਦੀ ਆ, ਕੋਈ ਲਗਾਤਾਰ ਜਿਸ ਤਰ੍ਹਾਂ ਦਾ ਘੰਟਾ ਹਟ ਗਿਆ, 2 ਘੰਟੇ ਫੇਰ ਪੈ ਗਿਆ, ਘੰਟਾ ਹਟ ਗਿਆ, ਇਸ ਤਰ੍ਹਾਂ ਕਰਕੇ ਜਿਹੜਾ ਵਾ ਉਹ ਸਿਲਸਿਲਾ ਸ਼ੁਰੂ ਹੋਣ ਵਾਲਾ ਵਾ। ਤੇ ਤੁਸੀਂ ਵੇਖ ਰਹੇ ਜੇ ਮੌਸਮ ਬਿਲਕੁਲ ਬਾਰਿਸ਼ ਵਾਲਾ ਬਣਿਆ ਵਾ ਤੇ ਠੰਡਾ ਵੀ ਆ। ਤੇ ਜਿਹੜੇ ਆਉਂਦੇ 24 ਘੰਟੇ ਆ, ਉਹਨਾਂ ਦੇ ਵਿੱਚ ਕਾਫੀ ਜਗ੍ਹਾ ਤੇ ਬਾਰਿਸ਼ ਹੋਊਗੀ। ਲਗਭਗ 100% ਪੰਜਾਬ ਦੇ ਵਿੱਚ ਹੀ ਬਾਰਿਸ਼ ਹੋਊਗੀ ਤੇ ਬਾਰਿਸ਼ ਵੀ ਭਰਵੀਂ ਹੋਊਗੀ। ਤੁਸੀਂ ਵੇਖ ਸਕਦੇ ਜੇ ਅਸਮਾਨੀ ਹਾਲਾਤ ਜਿਹੜੇ ਕਿ ਬਿਲਕੁਲ ਉਹ ਅਨੁਕੂਲ ਬਣੇ ਆ ਮੀਂਹ ਦੇ ਹੱਕ ਵਿੱਚ। ਤੇ ਅਸੀਂ ਤੁਹਾਨੂੰ ਸਿੱਧਾ ਵਿਖਾਉਂਦੇ ਆ, ਇਹ ਨਹੀਂ ਵੀ ਅਸੀਂ ਆਈਡੀਆ ਅੰਦਾਜ਼ੇ ਲਾ ਕੇ ਤੁਹਾਨੂੰ ਦੱਸਦੇ ਆ ਵੀ ਆਹ ਵਾ, ਆਹ ਵਾ। ਹੁਣ ਜੋ ਵੀ ਆ ਤੁਹਾਡੇ ਸਾਹਮਣੇ ਆ, ਵੇਖ ਸਕਦੇ ਜੇ ਤੁਸੀਂ। ਸੈਟਲਾਈਟ ਜਿਹੜੀ ਆ ਉਹ ਵੀ ਕਈ ਵਾਰ ਗਲਤ ਦੱਸ ਦਿੰਦੀ ਆ, ਪਰ ਜਿਹੜਾ ਅੱਖੀਂ ਵੇਖਿਆ ਉਹ ਹੋਰ ਗੱਲ ਹੁੰਦੀ ਆ। ਆਹ ਵੇਖ ਲਓ ਤੁਸੀਂ, ਆਹ ਵੇਖੋ, ਬਿਲਕੁਲ ਮੌਸਮ ਜਿਹੜਾ ਮੀਂਹ ਦੇ।